जो देश जंग दे सामना कर रहा है ਜਦੋਂ ਦੇਸ਼ ਦੇ ਵਿੱਚ ਬਲੈਕਆਊਟ ਸਾਇਰਨ ਦੇ ਮੌਕ ਡ੍ਰਿਲ ਚੱਲ ਰਹੇ ਨੇ ਉਸ ਵੇਲੇ ਭਾਜਪੀ ਦੁਆਰਾ ਹੁਕਮ ਚੜ ਦਿੱਤੇ ਜਾਂਦੇ ਨੇ ਬੀਬੀਐਮਬੀ ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ ਲੋਕਾਂ ਦਾ ਧਿਆਨ ਸ਼ਾਇਦ ਪੰਜਾਬ ਦਾ ਧਿਆਨ ਸ਼ਾਇਦ ਜਿਆ ਪੁਲਿਸ ਦਾ ਧਿਆਨ ਸ਼ੈੱਡ ਬਾਰਡਰ ਵੱਲ ਹੋਊਗਾ ਤੇ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰਿਓਰ ਕੋਈ ਪਹਿਲਾਂ ਜਾਣਕਾਰੀ ਦੇ ਲੋਹਾਂਡ ਜਿਹੜਾ ਡੈਮ ਜਿਹੜਾ ਬਣ ਹੈ ਉੱਥੇ ਜਾ ਕੇ ਮਤਲਬ ਪੰਜਾਬ ਦਾ 200 ਕਿਊਸਕ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹ ਲਿਆ ਜਿਵੇਂ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ ਜਦੋਂ ਨੰਗਲ ਆਏ ਇੱਥੇ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ੍ਹ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ ਉਸ ਆਰਡਰ ਦੇ ਵਿੱਚ ਮੇਨਾ ਏਜੀ ਸਾਹਿਬ ਬੈਠੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਜਿਹੜਾ ਕੱਲ੍ਹ ਦਾ ਆਰਡਰ ਦਾ ਪੁਆਇੰਟ ਹੈ ਜਿਹੜਾ ਆ ਆਰਡਰ ਹੈ ਜੀ ਮਾਨਯੋਗ ਹਾਈ ਕੋਰਟ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 2525 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ ਏ ਉਹਦੇ ਮੁਤਾਬਕ ਜਿਹੜਾ ਤੁਸੀਂ ਚਲੋ ਦੋਨੇ ਬੈਠ ਕੇ ਗੱਲ ਕਰ ਲਓ ਔਰ ਦੋ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ ਉਹਦੇ ਵਿੱਚ ਸਿਰਫ ਇਹ ਲੈ ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਅੱਜ ਮਾਣੇ ਵਾਈਕੋਰ ਦੇ ਫੈਸਲੇ ਦੀ ਆ ਇਹਨਾਂ ਨੇ ਬਾਤ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜੀਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ ਇਟ ਵਾਸ ਐਡਵਾਈਸਡ ਨਾਟ ਆਰਡਰ ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇ ਜਿਹੜਾ ਐਕਸਟਰਾ ਬਟਰ ਵਾਲਾ ਭਾਖੜਾ ਦਾ ਹਰਿਆਣਾ ਮੰਗ ਰਿਹਾ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ ਉਹ ਇਸੇ ਨੂੰ ਆਰਡਰ ਮੰਨੀ ਬੈਠੇ ਨੇ ਇਹ ਤਾਂ ਪ੍ਰੈਸ ਰੀਲੀਜ਼ ਹੈ ਉਹਦੇ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕੜ ਭੇਜਦੇ ਇਥੇ ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਫੈਸਲੇ ਨੂੰ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਕਿ세 ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਉਂ ਸੇ ਪਚਾਈਦਾ ਜਦ ਕਿ ਤੁਹਾਡੇ 4000 ਨਾ ਸਰੀ ਜਾਂਦਾ ਕਿੰਨੇ ਮਹੀਨਿਆਂ ਦਾ ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ ਮਈ ਚ ਪਤਾ ਨਹੀਂ ਕਿ ਕੀ ਹੋ ਗਿਆ ਨਹੀਂ ਸੋ ਮੈਂ ਹੰਬਲੀ ਰਿਕੁਐਸਟ ਕਰਦਾ BBMB ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ BJP ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮ ਤੇ ਲਾਈਏ ਆ ਤੁਸੀਂ ਹਰੋ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ ਚ ਬੜੀ ਮੰਦਪਾਗੀ ਗੱਲ ਹੈ ਬੜੀ ਮੰਦਪਾਗੀ ਗੱਲ ਹੈ ਉਹ ਲੋਕ ਕੱਠੇ ਹੋਗੇ ਆਪ ਆਹ ਲਾ ਕੇ ਦੇ ਲੋਕ ਵੀ ਤਾਂ ਪੈਸੇ ਹੀ ਨਹੀਂ 20 ਪਿੰਡ ਇੱਥੇ ਇਹ ਜਿਹੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅਸਾਂ ਉਹਨਾਂ ਨੂੰ ਪਾਣੀ ਦੇਣ ਨੂੰ ਪੈਦੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੁਣ ਉਹ ਆ ਆ ਤੇ ਜਿਹੜੀ ਐ ਉਹ ਹੱਕ ਥੋੜੀ ਬਣ ਗਿਆ। ਰਾਈਟ ਥੋੜੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ। ਨਾ ਕਿਸੇ ਹੋਮ ਸੈਕਟੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਐ ਕਿ ਉਹ 3-3 ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਹੜੇ ਪੰਜਾਬ ਜਾਂਦੇ ਹੀ ਨਹੀਂ। 60% ਸਾਡਾ ਹਿੱਸਾ ਐ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉਧਰ। ਅਸੀਂ 60% ਦੇ ਹਿੱਸੇਦਾਰਾਂ 'ਚ ਸਾਨੂੰ ਨਹੀਂ ਪਤਾ ਸਾਥੋਂ ਚੋਰੀਆਂ ਲੈ ਜਾਵੇਂ ਪਾ। ਸਰ ਐਫ ਆਈ ਆਰ ਹੋਣੀ ਚਾਹੀਦੀ ਜੇਰ ਪਹਿਲੇ ਖਲਾਫ ਇਲਲੀਗਲ ਇਕਵਾ ਦਾ ਕਾਰਵਾਈਆਂ ਦੇ ਖਲਾਫ ਜਿਹੜਾ ਕਿ ਐਫ ਆਈ ਆਰ ਹੋਣੀ ਚਾਹੀਦੀ ਜਿਹਾਵਾਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਇਹ ਰਾਈਟ ਦਿੱਤਾ ਕਿ ਤੁਸੀਂ ਜਾ ਸਕਦੇ ਹੋ ਲੱਗਦਾ ਕਿ ਬਾਕੀ ਬਾਕੀ ਤੂੰ ਤੂੰ ਕਿਹਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣਾ ਹੈ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂਜੀ ਮੈਨੂੰ ਕਿਹਾ ਹਾਂਜੀ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂ ਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਹੈ ਕਿਹਨੇ ਲਿਖਿਆ ਦੱਸੋ ਬਾਅਦ ਸਾਹਿਬ ਅਸੀਂ ਮੁਲਾਕਾਤ ਆਪਣੇ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਾਰਨ ਹੈ ਇੱਥੇ ਹਾਲਾਤ ਤਾਂ ਦੇਖੋ ਨਾ ਪਾਲਾ ਨਾ ਆਰਡਰ ਤੇ ਬਣ ਸਾਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਲੋਕ ਫਿਰ ਅਸੀਂ ਟਾਈਮ ਅਸੀਂ ਐਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਲੋਕ ਆਗੇ ਪਬਲਿਕ ਆਗੇ ਇੱਥੇ ਕੀਰਤਪੁਰ ਸਾਹਿਬ ਆਗੇ ਲੋਕ ਲੋਹੰਡ ਆਗੇ ਜਦੋਂ ਜਿਉਂ-ਜਿਉਂ ਪਤਾ ਲੱਗੀਆਂ ਲੋਕ ਆਈ ਜਾਂਦੇ ਪਾਣੀ ਦੇ ਕੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ ਉਹ ਚੋਰੀਆਂ ਡਾਕਾ ਮਾਰ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ ਤਾਂ ਮਾਨ ਸਰ ਜੀ ਸਭ ਲੰਮਾ ਵੀ ਸੁਰਖਰਾਈ ਕਰਨੀ ਚਾਹੀਦੀ ਪਰ ਹੋ ਕੀ ਰਿਹਾ ਹੈ ਉਹ ਬਸ ਲੜਾ ਰਹੇ ਨੇ ਆਪਦਾ ਮਿਸ ਅਫਸਰ ਉਹ ਡੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆ ਪਾ ਕੇ ਕਹਿੰਦੇ ਅਸੀਂ ਗੇਟ ਖੋਲ੍ਹਾਂਗੇ ਇਹ ਸਾਡੀ ਬੀਬੀਐਮਬੀ ਹੈ ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉਥੇ ਫੋਟੋ ਵੀ ਲਾਉਂਦੇ ਉਹ ਆਹ ਦਫ਼ਤਰ ਚ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ ਸਾਡੀ ਲਾਉਂਦੇ ਸਾਡਾ ਸਮਝੀ ਤਾਂ ਕੁਝ ਨਹੀਂ ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੀ ਉਹਨਾਂ ਨੇ ਫੀਸਾਂ ਉਹਨਾਂ ਨੇ 60% ਪੰਜਾਬ ਦੇਊਗਾ ਕਿਉਂ ਦੇਊਗਾ ਮਾਨ ਸਾਹਿਬ ਮਾਨ ਸਾਹਿਬ ਕੁਆਟਰ ਐਲੀਕੂਸ਼ਨ ਫੇਲਿਅਰ ਹੈ ਹਰਿਆਣਾ ਗਵਰਨਮੈਂਟ ਮੰਨ ਨਹੀਂ ਰਹੀ ਕਹਿ ਰਹੀ ਫੈਕਟ ਜਿਹੜੇ ਨੇ ਉਹ ਚੇਂਜ ਕਰਨੇ ਚਾਹੀਦੇ ਇਸ ਤੇ ਕਿਹੜੇ ਚੈਕ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਉਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਵਾਂ ਕੇ ਪਾਣੀ ਦੇ ਰਹੇ ਸੀ ਵਿਕੜ ਬਿਨਾਂ ਫੈਕਟਾਂ ਤੋਂ ਦੇ ਰਹੇ ਸੀ ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀਆਂ ਹਰ ਮਹੀਨੇ ਬੀਬੀ ਐਮ ਦੀ ਮੀਟਿੰਗ ਵਿੱਚ 6 ਮਹੀਨਿਆਂ ਤੋਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂ ਹੈ ਇਸ ਵਾਰ ਤੁਸੀਂ ਸੰਜਮਣਾ ਵਰਤੋ ਤੁਹਾਡਾ ਤੁਸੀਂ ਮਈ ਤੱਕ ਚਲਾਉਣਾ ਹੈ

किसको बोल रहे हैं वो, वो आपको रहे हैं और नहीं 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 वो तो मंत्री हैं उनको बोलो ना कि सेंटर को जिन्होंने जो ऑर्डर देते हैं बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज हमारे पे ही मतलब ਹੰਪਰ ਤੋਂ ਇਹ ਸੰਕਟ ਮੜਾ ਗਿਆ ਇੱਕ ਤਰੀਕ ਤੱਕ ਤਾਂ ਕੋਈ ਮੁੱਦਾ ਨਹੀਂ ਥਾ ਇਹ ਅਬ ਉਸਕੇ ਬਾਅਦ ਜਬ ਇਨੋ ਨੇ ਖੁਦ ਹੀ ਫੈਸਲਾ ਕਰ ਲਿਆ ਕਿ ਹਮ ਇਤਨਾ ਪਾਣੀ ਦੇਂਗੇ ਔਰ ਇਤਨਾ ਛੋੜ ਦੇ ਐਸੇ ਕੈਸੇ ਛੋੜ ਦੇਂਗੇ ਰਾਜਵਾਦ ਆ ਗਿਆ ਕਿ ਨਾ ਹੋਵੇ ਜੀ ਉਹਦੇ ਵਾਸਤੇ ਵੀ ਗੱਲਾ ਚੱਪਣੀ ਪਾਣੀ ਸਹਸਨ ਦੇ ਲਈ ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡੇਵਿਟ ਦਿੱਤਾ ਸੀ ਉਹਨਾ ਸਟਰੋਂਗ ਨਹੀਂ ਦਿੱਤਾ ਜਿਹੜਾ ਕਿਹੜਾ ਐਫੀਡੇਵਿਟ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਸ ਤਾਂ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਆ ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਤੋ ਉਹਨਾਂ ਦਾ ਕੀ ਹੈ ਉਹ ਤੋਂ ਵੀ ਦੇਖਤਾ ਲਿਆ ਵਿਧਾਨ ਸਭਾ ਚ ਬਾਈ ਬਾਬਾ ਸਾਹਿਬ ਹੋਰ ਹੀ ਗੱਲਾਂ ਕਰਦੇ ਠੀਕ ਨਹੀਂ ਹੈਗੇ ਉਹ BBMP ਦੇ ਵਿੱਚ ਬਾਤ ਮੈਂ ਉਹਨਾਂ ਨੇ ਸਿੱਧੀ ਜਿਵੇਂ ਪੰਜਾਬ ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ ਚ ਕੱਡੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੋਈ ਕਰ ਰਹੇ ਹੋ ਜੀ ਕਾਹਦੇ ਚ ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ BBMP ਖਤਮ ਕਰਨ ਬਾਰੇ ਸੋਚਦੇ ਅੱਜ ਉੱਤ ਕੇਹਤ ਕਾਹਦੇ ਬਸੇ ਚਿੱਟਾ ਹੱਤੀ ਬੰਨੇ ਜੀ ਮੰਨ ਦੱਸੋ ਜੀ ਹਰ ਥੀ ਜਮੀਨ ਇਹਨਾਂ ਨੂੰ ਪੈਸੇ ਦੇਣੇ ਹਰ ਤਮਾਹੀ ਕਿੱਥੇ ਪੈਸੇ ਖਰਚ ਦੇਣੇ ਜੀ ਫਟਾ ਖੋਲਦਾਂਗੇ ਜੀ ਫਟਾ ਬੰਦ ਕਰਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਵੀਐਮਬੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਦਾ ਅੱਜ ਬਤਾਓ ਜਿਹੜਾ ਬੈਲ ਐਕਟ ਜਿਹਦੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਮਿਸ਼ਤ ਹੋਰ ਜਿਹੜੀ ਬਣਾਈ ਆ ਤੁਸੀਂ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾਰੇ ਦੇ ਕੌਂਸਲ ਲਾਰੇ ਦੇ ਇਹਦੇ ਬਾਰੇ ਕੀ ਜਿਹੜੇ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਕੋਈ ਉਹ ਜਦੋਂ ਦੋ ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ ਐਸੀ ਸਰਕਾਰ ਕੀ ਦੀ ਸੀ ਹਾਂ ਜੀ ਵਿਰੋਧਕਾਂ ਨੇ ਬੁਲਾਇਆ ਨਾ ਉਹ ਕਹਿੰਦੇ ਨਹੀਂ ਉਹ ਭਗਵੰਤ ਮਾਨ ਕੱਲਾ ਸੀ ਉੱਥੇ ਉਹ ਵਿਰੋਧ ਕਰਦਾ ਉੱਥੇ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਇਹ ਵਿਰੋਧ ਕਰਦੇ ਉੱਥੇ ਕੱਲਾ ਭਗਵੰਤ ਮਾਨ ਤੇ ਪਾਈ ਜਾਓ ਕੋਈ ਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਦੀ ਸੀ ਕਾਂਗਰਸ ਦੀ ਕਰਪਾ ਕਰ ਕੋ ਨਾਸਤਾ ਕਰੋ ਮਤਲਬ ਗਰੀਬਾਂ ਦੀ ਗੱਲ ਕੀਤੀ ਹੈ ਜੀ ਰੋਟੀਆਂ ਦੀ ਗੱਲ ਕੀਤੀ ਹੈ ਤੁਸੀਂ ਸਰ ਇੱਕ ਲੋਕ ਦੀ ਗੱਲ ਹੈ ਜੀ ਵਾਸਪ ਪ੍ਰਸ਼ਾਸਨ ਨੇ ਇੱਕ ਫੈਸਲਾ ਕੀਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5:00 ਵਜੇ ਤੱਕ ਬ੍ਰੇਕ ਆਊਟ ਹੋਏਗਾ। ਡੀਸੀ ਨੇ ਆਰਡਰ ਜਾਰੀ ਕੀਤੇ ਨੇ ਕਿ ਰਾਤ ਨੂੰ ਬੱਤੀ ਹੀ ਪਾ ਦੇ। ਇਹ ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ। ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਆ ਰਿਹਾ, ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣਗੇ, ਉਹਨੂੰ ਤਾਂ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ। ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਆਂ। ਬਲੈਕਆਊਟ ਹੋ ਰਹੇ ਨੇ। ਕੋਈ ਪਤਾ ਨਹੀਂ ਕਿਹੜੀ ਮਦਦ ਕਿੱਥੇ ਆਉਣੀ ਹੈ, ਕਿੱਥੇ ਡਿਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮਰਦ ਤਾਂ ਸਾਡੇ ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ ਕਰ ਲਿਓ ਉਹਨੂੰ ਕੀ ਕਰਨਾ ਇੱਕ ਤੱਕ ਅਸੀਂ ਕਿਹੜੇ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਹੈ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪਾ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸੇੋਂ ਨਾ ਜਿੱਤਣ ਚਾਹੇ ਉਹ ਵੋਟਾਂ ਵਾਲੇ ਪਾਸਿਓਂ ਆਇਆ ਚਾਹੇ ਉਹ ਕਿਸੇ ਪਾਸੇ ਜਦੋਂ ਕੋਸ਼ਿਸ਼ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ। ਸਾਹਿਬ ਜੀ ਕੀ ਜੇ ਪਾਣੀ ਮੰਤਰੀ ਮੀਟਿੰਗ ਹੈ ਉਹ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ ਨਹੀਂ ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾ ਫਿਰ ਬੰਗਲਾਦੇਸ਼ ਆ ਮਮਤਾ ਬਿਹਨ ਜੀ ਸੀਗੇ ਬਿਹਾਰ ਵਾਲਿਆਂ ਦਾ ਵੀ ਬੋਟਰ ਲੱਗਦਾ ਤੇ ਸਿੱਕਮ ਵਾਲੇ ਸੀਗੇ ਗੁਜਰਾਤ ਵਾਲੇ ਸੀ ਰਾਜਸਥਾਨ ਵਾਲੇ ਸੀ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ 70% ਜਿਹੜਾ ਕਿ ਪੀਣ ਨੂੰ ਪਾਣੀ ਚਾਹੀਦਾ ਜੇ ਤਨ ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਤਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ ਹੁਣ ਕੱਢ ਲਓ ਆਪ ਦਾ ਹਾਂ ਹਨ ਲੋੜ ਹੈ ਤੁਸੀਂ ਆਪਣਾ ਕੱਢ ਲਓ ਕੀ ਗੱਲਾਂ ਕਰਦੇ ਨੇ ਤੁਸੀਂ ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦਿਓਗੇ ਤੁਸੀਂ ਜ਼ਮੀਨੋਂ ਕੱਢ ਕੇ ਆਪਦੇ ਵਾਲੇ ਚ ਲੈ ਲਓ ऑपरेशन तो तो सिंदूर तो तो को सर आप कैसे, कैसे देखते हैं है? नहीं बहुत अच्छा है मैं था, हम तो मुबारकबाद हमने दी है और फौज के साथ खड़ेंगे हम पूरा सरकार नहीं पूरे पंजाबी नब्बे परसेंट कुर्बानियाँ इस देश को इस तिरंगे को लहराने के लिए हमारी हैं तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहाँ गोला गिरा तीन एक रागी दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के ठिकानों पर कर रहे हैं ठीक है ना इवन हमने अभी उनकी फौज पर नहीं किया आतंकवादियों के ठिकाने पर किया तो अगर वो मतलब ਬਾਜ ਨਹੀਂ ਆਉਣਗੇ ਤਾਂ ہماری ਫੌਜ ਤਿਆਰ ਹੈ اور ਫੌਜ ਕਾ ਹੌਸਲੇ ਬੜਾਉਣੇ ਲਈ ਅਸੀਂ ਤਿਆਰ ਹਾਂ ਜਿਵੇਂ ਤੁਸੀਂ ਦੇਖਦੇ ਹੋ ਕਿ ਪਾਣੀ ਦੀਆ ਹੋਏ ਪਾਣੀ ਦੀਆ ਜਿੱਥੇ ਤੁਸੀਂ ਪਾਈਪਾ ਪਵਾਈਆਂ ਚਾਰੋਂ ਪਾਸੇ ਪੰਜਾਬ ਦੇ ਵਿੱਚ ਸ਼ਲਾਂਗਾ ਹੁੰਦੀ ਹੈ ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜਵਾਲ ਤੇ ਟਿੱਬਾ ਟੱਪਰੀਆ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਚੱਲਿਆ ਹੈ ਉਹ ਨਹੀਂ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਵਰਤਾਂਗੇ ਪਹਿਲਾਂ ਹੈੱਡ ਹੈੱਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਰ ਤੋਂ ਹਜੇ ਫੇਰ ਆਪ ਫੱਟੇ ਚੱਕਣਾ ਆ ਜੰਨੇ ਸਵੇਰੇ ਸਵੇਰੇ ਤੁਸੀਂ ਗ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰਦਾ ਮੇਰੇ ਲਾਂਗੀਆਂ ਜਿਹੜਾ ਬੀਬੀਐਫੀ ਨੇ ਪਾਣੀ ਅੱਗੇ ਛੱਡ ਦਿੱਤਾ ਗਿਆ ਜੀ ਮੈਂ ਤਾਂ ਫਿਰ ਸਾਰਾ ਕੁਝ ਕਰਾਂਗੀ ਫਿਰ ਇਸ ਤਰ੍ਹਾਂ ਜੋ ਸਾਹਬ ਹੋਣ ਲੱਗ ਗਿਆ ਫਿਰ ਸਾਰਾ ਹੀ ਸਰ ਲਾਸਟ ਕੁਐਸਚਨ ਹੈ ਜੀ ਵਿਧਾਨ ਸਭਾ ਚ ਕਿਹਾ ਸੀ ਡਰਾਫਟ ਲੈ ਕੇ ਆਉਂਗੀ ਕਦੋਂ ਤੱਕ ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਸੀ ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਸੇਮ ਤਾਂ ਅਸੀਂ ਕਰ ਲਾਂਗੇ ਅਸੀਂ ਏਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਉਹਦੇ 'ਚ ਕੋਈ ਕਮੀ ਨਾ ਰਹੇ ਜੇ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀ ਪੁਆਇੰਟ ਨਾ ਰਹੇ ਜੇ ਕਿ ਉਹ ਕੱਲ ਨੂੰ ਕੋਰਟਾਂ ਕੋਰਟਾਂ 'ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਬਹੁਤ ਬਹੁਤ ਧੰਨਵਾਦ